Jalandhar ਦੇ ਪਿੰਡ ਨੂਰਪੁਰ ਚੱਠਾ ਦੀ ਸਾਂਝੀ ਜ਼ਮੀਨ ਤੇ ਬਣੇ ਧਾਰਮਿਕ ਸਥਾਨ ਨੂੰ ਲੈ ਕੇ ਮਾਮਲਾ ਗਰਮਾ ਗਿਆ ਹੈ, ਜਿਸ ਦੇ ਵਿੱਚ ਭਗਵਾਨ ਵਾਲਮੀਕੀ ਮੰਦਰ ਗਿਆਨ ਆਸ਼ਰਮ ਅੰਮ੍ਰਿਤਸਰ ਦੇ ਮੁੱਖ ਸੇਵਾਦਾਰ ਬਾਬਾ ਗਿਰਧਾਰੀ ਨਾਥ ਜੀ ਦੀ ਅਗਵਾਈ ਵਿੱਚ ਵਾਲਮੀਕੀ ਭਾਈਚਾਰੇ ਵੱਲੋਂ Jalandhar ਦੇ ਪੀਏਪੀ ਚੌਂਕ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਦੇ ਮੌਕੇ ਤੇ ਨਾ ਪਹੁੰਚਣ ਦੇ ਵਿਰੋਧ ਦੇ ਵਿੱਚ ਵਾਲਮੀਕੀ ਭਾਈਚਾਰੇ ਨੇ Jalandhar Delhi ਨੈਸ਼ਨਲ Highway ਤੇ ਜਾਮ ਲਾ ਦਿੱਤਾ। ਲੋਕ ਵਿਰੋਧ ਵਿੱਚ Highway ਦੀ ਸੜਕ ਤੇ ਲੇਟ ਗਏ। ਇਸ ਦੌਰਾਨ Highway ਤੇ ਲੰਮਾ ਜਾਮ ਲੱਗ ਗਿਆ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚ ਗਈ, ਜਿੱਥੇ ਕਿ ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਰੂਟ ਨੂੰ ਡਾਇਵਰਟ ਕੀਤਾ ਗਿਆ। ਜਾਣਕਾਰੀ ਮੁਤਾਬਕ ਨੂਰਪੁਰ ਚੱਠਾ ਵਿੱਚ ਕੁਝ ਸਾਲ ਪਹਿਲਾਂ ਮੰਦਰ ਖਾਲੀ ਕਰਵਾਉਣ ਦੇ ਪੰਚਾਇਤ ਵੱਲੋਂ ਪਾਸ ਕੀਤੇ ਗਏ ਮਤੇ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਧਰਨਾ ਲਾ ਕੇ ਬੈਠੇ ਲੋਕਾਂ ਦਾ ਆਰੋਪ ਹੈ ਕਿ ਪਿੰਡ ਨੂਰਪੁਰ ਦੀ ਸਾਂਝੀ ਜ਼ਮੀਨ, ਜਿਸ ਤੇ ਪਹਿਲਾਂ ਤੋਂ ਵਿਵਾਦ ਚੱਲ ਰਿਹਾ ਸੀ, ਉੱਥੇ 14 ਫਰਵਰੀ ਨੂੰ ਕੁਝ ਲੋਕਾਂ ਨੇ ਕਬਜ਼ਾ ਕਰ ਲਿਆ। ਇਸ ਮਾਮਲੇ ਨੂੰ ਪ੍ਰਸ਼ਾਸਨ ਨੂੰ ਪੱਤਰ ਵੀ ਜਾਰੀ ਕੀਤਾ ਗਿਆ ਹੈ। ਜਾਰੀ ਪੱਤਰ ਵਿੱਚ ਗਗਨਦੀਪ ਸਿੰਘ ਨੇ ਕਿਹਾ ਕਿ ਸਰਪੰਚ ਬਲਵਿੰਦਰ ਕੌਰ ਅਤੇ ਉਸ ਦੇ ਪਤੀ ਸ਼ਿੰਗਾਰਾ ਸਿੰਘ ਵੱਲੋਂ ਪਿੰਡ ਵਿੱਚ ਮੰਦਰ ਦੀ ਸਾਂਝੀ ਅਤੇ ਸਰਕਾਰੀ ਜ਼ਮੀਨ ਉੱਤੇ ਪਿੰਡ ਦੇ ਕੁਝ ਵਿਅਕਤੀਆਂ ਤੋਂ ਕਬਜ਼ਾ ਕਰਵਾਇਆ ਗਿਆ ਹੈ। ਇਸ ਕਬਜ਼ੇ ਵਿੱਚ ਕੁਝ ਪੰਚ ਮੈਂਬਰ ਵੀ ਸ਼ਾਮਿਲ ਨੇ। ਉਧਰ ਹੀ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਨੂਰਪੁਰ ਦੀ ਸਾਂਝੀ ਪੰਚਾਇਤੀ ਜ਼ਮੀਨ ਅਤੇ ਦੁਕਾਨਾਂ ਜਿਨ੍ਹਾਂ ਤੇ ਕਬਜ਼ਾ ਕੀਤਾ ਗਿਆ ਹੈ ਦੀ ਨਿਸ਼ਾਨਦੇਹੀ ਕਰਵਾਈ ਜਾਵੇ ਅਤੇ ਅਵੈਧ ਕਬਜ਼ੇ ਹਟਾ ਕੇ ਪਿੰਡ ਦੀ ਆਮਦਨ ਦਾ ਸਾਧਨ ਬਣਾਇਆ ਜਾਵੇ। ਉਧਰ ਦੂਜੇ ਪਾਸੇ ਨੂਰਪੁਰ ਚੱਠਾ ਵਿੱਚ ਗੁਰਦੁਆਰਾ ਸਮੇਤ ਕਈ ਧਾਰਮਿਕ ਸਥਾਨ ਪੰਚਾਇਤ ਦੀ ਜਗ੍ਹਾ ਤੇ ਬਣੇ ਹੋਏ ਨੇ, ਪਰ ਪੰਚਾਇਤ ਨੇ ਭਗਵਾਨ ਵਾਲਮੀਕੀ ਮੰਦਰ ਦੀ ਜਗ੍ਹਾ ਨੂੰ ਹੀ ਖਾਲੀ ਕਰਨ ਦਾ ਮਤਾ ਪਾਸ ਕੀਤਾ ਹੈ। ਉਹਨਾਂ ਇਹ ਵੀ ਦੱਸਿਆ ਕਿ ਇਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਕੋਈ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਸਖਤ ਕਾਰਵਾਈ ਕਰਨ ਦਾ ਆਸ਼ਵਾਸਨ ਨਹੀਂ ਦਿੰਦੇ।
ਇਸ ਕਰਕੇ ਲਗਾਇਆ ਗਿਆ ਜੋ ਸਾਡੇ ਸਮਾਜ ਦੇ ਨਾਲ, ਸਾਡੇ ਧਰਮ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ। ਜੋ ਨੂਰਪੁਰ ਚੱਠਾ ਦੇ ਵਿੱਚ ਭਗਵਾਨ ਵਾਲਮੀਕ ਮਹਾਰਾਜ ਦਾ ਦਰਬਾਰ ਬਣਿਆ ਹੈ, ਉੱਥੇ ਜੋ ਕਿ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਧੱਕਾ ਕੀਤਾ ਗਿਆ, ਉੱਥੋਂ ਦੇ ਜਿੰਦੇ ਤੋੜੇ ਗਏ ਦੁਕਾਨਾਂ ਦੇ, ਜੋ ਕਿ ਦਰਬਾਰ ਦੀ ਇਹ ਅਸੀਂ ਮਹਿਸੂਸ ਕਰਦੇ ਹਾਂ ਸਾਡੇ ਧਰਮ ਦੀ ਹਾਨੀ ਹੋਈ ਹੈ। ਤੇ ਦੂਸਰਾ ਮਸਲਾ ਹੈ ਜੋ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਜੀ ਦੀ ਬੇਅਦਬੀ ਹੋਈ ਹੈ, ਉਹਦੇ ਸਬੰਧ ਵਿੱਚ ਜੋ ਅੱਜ ਦਾ ਧਰਨਾ ਪ੍ਰਦਰਸ਼ਨ ਲਾਇਆ ਗਿਆ। ਕਾਫੀ ਚਿਰ ਹੋ ਗਿਆ, ਕਿਸੇ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਇਨਸਾਫ ਨਹੀਂ ਦਿੱਤਾ ਗਿਆ। ਇਸ ਲਈ ਜੋ ਅੱਜ ਦਾ ਧਰਨਾ ਪ੍ਰਦਰਸ਼ਨ ਲਗਾਇਆ ਗਿਆ ਹੈ, ਜੇਕਰ ਪ੍ਰਸ਼ਾਸਨ ਕੋਈ ਐਕਸ਼ਨ ਨਹੀਂ ਲੈਂਦਾ ਤੇ ਅੱਗੇ ਹੋਰ ਤਿੱਖਾ ਜਿਹੜਾ ਸੰਘਰਸ਼ ਕੀਤਾ ਜਾਏਗਾ।
ਕੋਈ ਅਲਟੀਮੇਟਮ ਵੀ ਦਿੱਤਾ ਗਿਆ ਸਰਕਾਰ ਨੂੰ?
ਦਿੱਤਾ ਗਿਆ ਸੀ।
ਕਿੰਨੇ ਸਮੇਂ ਦਾ?
ਕਿੰਨੇ ਸਮੇਂ ਦਾ?
ਕਿੰਨੇ ਸਮੇਂ ਦਾ, ਕਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ?
ਧਰਨਾ ਘੱਟੋ ਘੱਟ ਨਹੀਂ ਹੁਣ 2 ਘੰਟੇ ਦਾ ਲਗਾਇਆ ਜਾਊਗਾ ਤੇ ਬਾਕੀ ਫਿਰ ਜੋ ਪ੍ਰਸ਼ਾਸਨ ਆਣ ਕੇ ਇੱਥੇ ਗੱਲਬਾਤ ਕਰਦਾ, ਉਸੇ ਆਧਾਰ ਤੇ ਦੁਬਾਰਾ ਅਗਲੀ ਰਣਨੀਤੀ ਫਿਰ ਦੁਬਾਰਾ ਦੱਸੀ ਜਾਊਗੀ।
ਅੱਛਾ ਜੀ।
ਮਹਾਰਾਜ ਜੀ, ਜਦੋਂ ਤਾਲੇ ਤੋੜੇ ਗਏ ਦੁਕਾਨਾਂ ਦੇ ਤਾਂ ਉਸ ਤੋਂ ਪਹਿਲਾਂ ਪ੍ਰਸ਼ਾਸਨ ਵੱਲੋਂ ਕੋਈ ਨੋਟਿਸ ਜਾਰੀ ਕੀਤਾ ਗਿਆ ਸੀ?
ਨਹੀਂ ਦਿੱਤਾ ਗਿਆ, ਕੋਈ ਨੋਟਿਸ ਨਹੀਂ ਦਿੱਤਾ ਗਿਆ ਤੇ ਧੱਕੇਸ਼ਾਹੀ ਕੀਤੀ ਗਈ ਹੈ, ਨਜਾਇਜ਼ ਕੀਤੀ ਗਈ।
ਕੋਈ ਨੋਟਿਸ ਜਾਰੀ ਜੀ ਨਜਾਇਜ਼ ਜਿਹੜਾ ਹੱਥ
ਇਹਦੇ ਰਿਗਾਰਡਿੰਗ ਜਿਹੜੀ ਸ਼ਿਕਾਇਤ ਦਿੱਤੀ ਗਈ ਸੀ, ਉਹਦੇ ਰਿਗਾਰਡਿੰਗ FIR ਦਰਜ ਹੋਈ ਸੀ ਕਿਸੇ?
ਇਹਦੇ ਬਾਰੇ ਹਜੇ ਮੈਨੂੰ ਕਨਫਰਮ ਨਹੀਂ ਹੈਗਾ ਤੇ ਬਾਕੀ ਸਾਥੀ ਦਾ।
ਮੰਗ ਕੀ ਆ?
ਮੰਗ ਇਹੀ ਹੈ ਵੀ ਜੋ ਧੱਕੇਸ਼ਾਹੀ ਹੋਈ ਹੈ ਦਰਬਾਰ ਤੇ, ਜਿਹੜਾ ਦੁਕਾਨਾਂ ਨੂੰ ਕੀਤਾ ਗਿਆ, ਉਹ ਦੁਕਾਨਾਂ ਫਿਰ ਦਰਬਾਰ ਦੇ ਕੀਤੀਆਂ ਜਾਣ ਤੇ ਜਿਹੜੇ ਆਦਿਵਾਸੀਆਂ ਦਾ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਹੈ, ਬੇਅਦਬੀ ਕੀਤੀ ਗਈ, ਉਹਦੇ ਜਿਹੜੇ ਬੇਅਦਬੀ ਕੀਤੇ ਗਏ ਆ ਤੇ ਜਿਹੜੇ ਬੰਦੇ ਉਹ ਪਕੜੇ ਜਾਣ।
ਬੰਦਿਆਂ ਦਾ ਪਤਾ ਲੱਗ ਗਿਆ ਕੌਣ ਆ?
ਸਰ, ਹੁਣ ਤੱਕ
ਹਜੇ ਪਤਾ ਨਹੀਂ ਲੱਗਾ, ਇਸੇ ਕਰਕੇ ਤੇ ਇਹ ਚੀਜ਼ ਕੀਤੀ ਜਾ ਰਹੀ ਹੈ
ਸਰ
ਅੱਛਾ ਜੀ।
ਕਿ ਬੰਦੇ ਜਿਹੜੇ ਕਨਫਰਮ ਕੀਤੇ ਜਾਣ ਕਿਹੜੇ
ਕੋਈ CCTV ਵਗੈਰਾ ਨਹੀਂ ਸੀਗੀ ਉੱਥੇ ਮੌਕੇ ਤੇ?
ਆ। ਨਹੀਂ, ਹਜੇ ਕੋਈ ਨਹੀਂ,
ਸਰ, ਮੌਕੇ ਤੇ ਧਰਨਾ ਲਗਾਇਆ ਗਿਆ, ਪੁਲਿਸ ਦੇ ਕੋਈ ਉੱਚ ਅਧਿਕਾਰੀ ਤੁਹਾਡੇ ਨਾਲ ਆ ਕੇ ਵਾਰਤਾਲਾਪ ਕੀਤੀ ਹੈ? ਕਿਸੇ ਨੇ ਗੱਲਬਾਤ ਹੋਈ ਹੈ ਹੁਣ ਤੱਕ?
ਨਹੀਂ ਹਜੇ ਤੱਕ ਕੋਈ ਨਹੀਂ।
ਕੋਈ ਗੱਲਬਾਤ ਨਹੀਂ। ਜੇਕਰ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਅਗਲੀ ਰਣਨੀਤੀ ਜਿਹੜੀ ਹੈ?
ਮੈਂ ਦੱਸਿਆ ਵੀ ਅੱਜ ਪ੍ਰਸ਼ਾਸਨ ਜੇ ਇੱਥੇ ਆਉਂਦਾ, ਕੋਈ ਗੱਲਬਾਤ ਕਰਦਾ, ਉਹ ਫਿਰ ਉੱਥੇ ਬਾਅਦ ਦੇ ਵਿੱਚ ਜਿਹੜਾ ਜਿਹੜਾ ਕੀਤਾ ਜਾਊਗਾ, ਡਿਸੀਜਨ ਲਿਆ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ।
ਮੇਰਾ ਨਾਮ ਜੋਗਿੰਦਰ ਸਿੰਘ ਮਾਨ ਆ ਜੀ।
ਕੀ ਪੂਰਾ ਮਸਲਾ ਹੈ ਜਿਹਦੇ ਕਰਕੇ?
ਮੈਂ ਪਹਿਲਾਂ ਮੈਨੂੰ ਦੱਸਦਾ, ਕੌਮੀ ਚੇਅਰਮੈਨ ਵਾਲਮੀਕ ਤੀਰਥ ਗਿਆਨ
ਜੀ।
ਉਹਨੇ ਆਣੀ ਜੀ ਉੱਧਰ ਕਰ, ਤੁਸੀਂ ਵਿੱਚ ਨਹੀਂ ਆਉਣਾ, ਉਹਨਾਂ ਨਹੀਂ ਆਉਣਾ, ਤੁਸੀਂ ਪਿੱਛੇ ਹੋ ਜਾਓ।
ਆਸ਼ਰਮ ਅੰਮ੍ਰਿਤਸਰ। ਜੋ ਮਸਲਾ ਆ, ਇੱਕ ਤਾਂ ਲੋਹੀਆਂ ਦੇ ਵਿੱਚ ਪਿੰਡ ਪੈਂਦਾ ਆ ਜਲਾਲਪੁਰ, ਉੱਥੇ ਲਗਭਗ 1 ਮਹੀਨੇ ਤੋਂ ਜ਼ਿਆਦਾ ਹੋ ਗਿਆ ਆਦਿਵਾਸੀ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਦੀ ਅੰਗਾਂ ਦੀ ਬੇਅਦਬੀ ਕੀਤੀ ਗਈ।
ਠੀਕ ਹੈ ਜੀ,
60 ਅੰਗਾਂ ਦੀ ਬੇਅਦਬੀ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਅਣਪਛਾਤਿਆਂ ਤੇ ਪਰਚਾ ਤਾਂ ਕੀਤਾ, ਪਰ ਜਿਹੜੇ ਬੰਦੇ ਆ ਉਹ ਨਹੀਂ ਲੱਭੇ, ਕਿਉਂਕਿ ਜਿੰਨਾ ਚਿਰ ਦੋਸ਼ੀ ਨਹੀਂ ਲੱਭਦੇ ਸਾਨੂੰ ਪਤਾ ਨਹੀਂ ਲੱਗਦਾ ਕਿ ਕਿਹੜੇ ਲੋਕ ਸਾਡੇ ਧਰਮ ਦੇ ਖਿਲਾਫ ਅੱਜ ਜਿਹੜਾ ਉਹ ਇਹੋ ਜਿਹੀਆਂ ਸਾਜ਼ਿਸ਼ਾਂ ਕਰ ਰਹੇ ਆ, ਔਰ ਪੁਲਿਸ ਦੇ ਸਿਰ ਤੇ ਜੂੰ ਨਹੀਂ ਸਰਕੀ।
ਠੀਕ ਹੈ ਜੀ, ਜੀ ਜੀ।
ਦੂਸਰਾ ਮਸਲਾ ਆ ਨੂਰਪੁਰ ਚੱਠੇ ਦਾ, ਉੱਥੇ ਲੰਬੇ ਸਮੇਂ ਤੋਂ ਇਹ ਵਿਵਾਦ ਆ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਸਾਂਝੀ ਜਗ੍ਹਾ 'ਚ, ਹੋਰ ਵੀ ਧਾਰਮਿਕ ਸਥਾਨ ਜਿਹੜੇ ਉਹ ਸਾਂਝੀ ਜਗ੍ਹਾ ਦੇ ਵਿੱਚ ਹੈਗੇ ਆ, ਪਰ ਉੱਥੇ ਦੀ ਜਿਹੜੀ ਧਨਾੜ ਪੰਚਾਇਤ ਆ ਉਹ ਜਿਹੜਾ ਕੱਲਾ ਵਾਲਮੀਕੀ ਮੰਦਿਰ ਦੇ ਖਿਲਾਫ ਜਿਹੜਾ ਉਹ ਕੇਸ ਕਰ ਰਹੀ ਆ। ਤਾਂ ਉੱਥੇ ਦੇ ਜਿਹੜੀ ਵਾਲਮੀਕ ਪ੍ਰਬੰਧਕ ਕਮੇਟੀ ਆ, ਜਿਹੜਾ ਮੰਦਿਰ ਦੀ ਦੇਖ ਰੇਖ ਕਰਦੇ ਆ, 20-25 ਸਾਲ ਤੋਂ ਪੁਰਾਣਾ ਮੰਦਿਰ ਆ ਇਹ। 2021 ਦੇ ਵਿੱਚ ਜਦੋਂ ਪੰਚਾਇਤ ਜਿਹੜਾ ਉਹ ਜਨਰਲ ਪੰਚਾਇਤ ਬਣਦੀ ਆ, ਤਾਂ ਉਹਨਾਂ ਨੇ ਕੱਲਾ ਭਗਵਾਨ ਵਾਲਮੀਕ ਦੇ ਮੰਦਿਰ ਦੇ ਖਿਲਾਫ ਜਿਹੜਾ ਉਹ ਮਤਾ ਪਾ ਕੇ DDPO ਸਾਹਿਬ ਦੇ ਕੇਸ ਕੀਤਾ।
ਜਦੋਂ ਡੀਡੀਪੀਓ ਸਾਹਿਬ ਦੇ ਕੇਸ ਕਰਦੇ ਆ ਤਾਂ ਚਲੋ ਉਹਨਾਂ ਨੇ ਕੇਸ ਕਰਤਾ, ਇਹਨਾਂ ਨੂੰ ਕਮੇਟੀ ਨੂੰ ਬੁਲਾ ਲਿਆ ਔਰ ਕਮੇਟੀ ਨੇ ਇੱਕ ਦਰਖਾਸਤ ਦਿੱਤੀ ਲਿਖਤੀ ਕਿ ਪਿੰਡ ਦੇ ਵਿੱਚ ਸਾਡਾ ਕੱਲਿਆਂ ਦਾ ਜਿਹੜਾ ਉਹ ਭਗਵਾਨ ਵਾਲਮੀਕ ਦਾ ਸਥਾਨ ਨਹੀਂ, ਹੋਰ ਵੀ ਜਿਹੜਾ ਉਹ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ, ਹੋਰ ਵੀ ਧਾਰਮਿਕ ਸਥਾਨ ਆ, ਜੇ ਹਟਾਏ ਜਾਣ ਤੇ ਸਾਰੇ ਹਟਾਏ ਜਾਣ ਤੇ ਨਹੀਂ ਤੇ ਸਾਡਾ ਵੀ ਜਿਹੜਾ ਉਹ ਮੰਦਿਰ ਨਾ ਹਟਾਇਆ ਜਾਵੇ। ਪਰ ਡੀਡੀਪੀਓ ਸਾਹਿਬ ਨੇ ਜਿਹੜਾ ਫੈਸਲਾ ਦਿੱਤਾ ਉਹ ਮੰਦਿਰ ਦਾ ਡਾਇਰੈਕਟ ਨਹੀਂ ਲਿਖਿਆ ਕਿ ਮੰਦਿਰ ਨੂੰ ਉੱਥੋਂ ਚੱਕਿਆ ਜਾਵੇ। ਉਹਦੇ ਵਿੱਚ ਸਿਰਫ ਇੰਨਾ ਲਿਖਿਆ ਹੈ ਕਿ ਭਗਵਾਨ ਵਾਲਮੀਕ ਦਾ ਸਰੂਪ ਚੱਕ ਕੇ ਮੰਦਿਰ 'ਚ ਰੱਖ ਦਿੱਤਾ ਜਾਵੇ। ਕਿਹੜੇ ਮੰਦਿਰ 'ਚ ਰੱਖ ਦਿੱਤਾ ਜਾਵੇ ਕੋਈ ਨਹੀਂ, ਇਹੋ ਹੀ ਜਿਹੜਾ ਹਾਈ ਕੋਰਟ ਦੇ ਜਿਹੜਾ ਉਹ ਆਰਡਰ ਜਿਹੜਾ ਉਹ ਕਹਿ ਰਹੇ ਆ। ਤਾਂ ਉੱਥੇ ਦੁਕਾਨਾਂ ਮੰਦਿਰ ਦੀਆਂ ਬਣੀਆਂ ਹੋਈਆਂ ਆ, ਮੰਦਿਰ ਕਮੇਟੀ ਨੇ ਬਣਾਈਆਂ ਹੋਈਆਂ ਦੁਕਾਨਾਂ। ਉਸ ਦੁਕਾਨਾਂ ਦਾ ਲੋਅਰ ਕੋਰਟ ਵਿੱਚ ਪੰਚਾਇਤ ਮਤਾ ਪਾ ਕੇ ਕੇਸ ਕਰਦੀ ਆ, ਤਾਂ ਉਹ ਜਿਹੜਾ ਕੇਸ ਆ ਵਿਚਾਰ ਦੇ ਅਧੀਨ ਆ ਕੋਰਟ ਦੇ ਵਿੱਚ। ਤਾਂ ਜਿਹੜਾ ਪੰਚਾਇਤ ਨੇ ਐਸਡੀਐਮ ਦਾ ਸਹਾਰਾ ਲੈ ਕੇ, ਪੁਲਿਸ ਦਾ ਸਹਾਰਾ ਲੈ ਕੇ ਪੰਚਾਇਤ ਨੇ ਦੁਕਾਨਾਂ ਦੇ ਜਿੰਦੇ ਤੋੜੇ ਆ, ਉਹ ਕਿਹਦੇ ਆਰਡਰਾਂ ਨਾਲ ਤੋੜੇ? ਜਿੰਨਾ ਚਿਕਰ ਲੋਅਰ ਕੋਰਟ ਫੈਸਲਾ ਨਹੀਂ ਦਿੰਦੀ, ਓਨਾ ਚਿਕਰ ਹਾਈ ਕੋਰਟ 'ਚ ਦੁਕਾਨਾਂ ਦਾ ਮਸਲਾ ਹੀ ਨਹੀਂ ਜਾਂਦਾ, ਹੈਨਾ। ਇਸ ਕਰਕੇ ਜਿਹੜਾ ਉਹ ਪ੍ਰਸ਼ਾਸਨ ਜਿਹੜਾ ਆ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਰਲ ਕੇ ਧਨਾਢ ਲੋਕਾਂ ਨਾਲ ਜਾਤੀ ਵਿਤਕਰੇ ਦੇ ਵਿੱਚ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਵੀ ਤਾਂ ਸਿਵਲ ਪ੍ਰਸ਼ਾਸਨ ਵੀ ਸ਼ਾਮਲ ਆ। ਇਸ ਕਰਕੇ ਜਿਹੜੇ ਅਫਸਰ ਸ਼ਾਮਲ ਆ, ਜਿਨ੍ਹਾਂ ਨੇ ਜਿੰਦੇ ਤੋੜੇ ਆ ਜਾ ਕੇ ਦੁਕਾਨਾਂ ਦੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।